ਦੋਸਤੋ, ਤੁਸੀਂ ਸਭ ਨੇ ਕੱਲ੍ਹ ਦੇਖ ਲਿਆ ਕਿ ਮਨਿੰਦਰਜੀਤ ਸਿੰਘ ਸਿੱਧੂ, ਬੜਾ ਪਪੂਲਰ ਇੱਕ ਸਾਡਾ ਆਜ਼ਾਦ ਮੀਡੀਆ ਦਾ ਚਿਹਰਾ ਵਾ ਪੰਜਾਬ ਦੇ ਵਿੱਚ। ਇਹਦਾ ਚੈਨਲ ਦਾ ਨਾਮ ਹੈਗਾ ਲੋਕ ਆਵਾਜ਼ ਟੀਵੀ। ਇਹ ਕਾਫੀ ਅਰਸੇ ਤੋਂ ਆਜ਼ਾਦ ਮੀਡੀਆ, ਮਤਲਬ ਕਿ ਸਰਕਾਰ ਅਗਰ ਗਲਤ ਗੱਲਾਂ ਕਰਦੀ ਆ ਤੇ ਸਰਕਾਰ ਨੂੰ ਵੀ ਐਕਸਪੋਜ਼ ਕਰਦਾ, ਅਗਰ ਕੋਈ ਸਰਕਾਰ ਚੰਗਾ ਕੰਮ ਕਰਦੀ ਤੇ ਉਸ ਦੀ ਵੀ ਵਜ਼ਾਹਤ ਕਰਦਾ। ਪਰ ਪਿਛਲੇ ਦਿਨਾਂ 'ਚ ਕੀ ਹੋਇਆ ਕਿ ਇਸ ਮਨਿੰਦਰ ਸਿੰਘ ਸਿੱਧੂ ਨੇ ਨਾ ਇੱਕ ਉਹਦੇ ਕੋਲ ਆਡੀਓ ਆਈ ਆ, ਬਲਕਾਰ ਸਿੰਘ ਜਿਹੜਾ ਰਾਮਪੁਰੇ ਫੂਲ ਦਾ ਆਮ ਆਦਮੀ ਪਾਰਟੀ ਦਾ ਐਮਐਲਏ ਆ, ਉਹਦੀ ਇੱਕ ਆਡੀਓ ਕਨਵਰਸੇਸ਼ਨ ਹੋ ਰਹੀ ਹੈ ਇੱਕ ਵਿਅਕਤੀ ਦੇ ਨਾਲ, ਔਰ ਉਸ ਵਿੱਚ ਉਹ ਔਰਤਾਂ ਦਾ ਮਜ਼ਾਕ ਉਡਾ ਰਿਹਾ, ਔਰ ਸਭ ਤੋਂ ਮਾੜੀ ਗੱਲ ਹੈ ਕਿ ਆਪਣੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੀਆਂ ਔਰਤਾਂ ਦਾ ਮਜ਼ਾਕ ਉਡਾਉਂਦਾ ਨਜ਼ਰ ਆਇਆ ਉਹ ਆਡੀਓ ਦੇ ਵਿੱਚ। ਉਹ ਆਡੀਓ ਕਨਵਰਸੇਸ਼ਨ ਕੋਈ 3-4 ਮਿੰਟ ਦੀ ਸੀਗੀ। ਉਸ ਆਡੀਓ ਕਨਵਰਸੇਸ਼ਨ, ਉਹ ਜਿਹੜੇ ਬੰਦੇ ਨਾਲ ਉਹਦੀ ਗੱਲਬਾਤ ਹੋਈ, ਉਸ ਨੇ ਪੁਸ਼ਟੀ ਕੀਤੀ, ਉਸ ਨੇ ਮਨਿੰਦਰਜੀਤ ਸਿੰਘ ਸਿੱਧੂ ਨੂੰ ਆਡੀਓ ਕਨਵਰਸੇਸ਼ਨ ਅੱਗੇ ਕਰਤੀ, ਔਰ ਮਨਿੰਦਰਜੀਤ ਸਿੰਘ ਸਿੱਧੂ ਨੇ ਜਿਹੜੀ ਆਡੀਓ ਕਨਵਰਸੇਸ਼ਨ ਸ਼ੇਅਰ ਕੀਤੀ ਫੇਸਬੁੱਕ ਤੇ, ਉਹਤੇ ਲਿਖਿਆ ਕਿ ਲੋਕ ਆਵਾਜ਼ ਟੀਵੀ ਇਹਦੀ ਪੁਸ਼ਟੀ ਨਹੀਂ ਕਰਦਾ। ਬੰਦੇ ਨੇ ਕਿਹਾ ਕਿ ਮੇਰੇ ਕੋਲ ਆਈ ਆ ਤਾਂ ਮੈਂ ਇਹਨੂੰ ਪਲੇ ਕਰ ਰਿਹਾ ਵਾਂ। ਔਰ ਉਹ ਆਦਮੀ ਜਿਹੜੇ ਨੇ ਦਿੱਤੀ ਆ, ਜਿਹਦੇ ਨਾਲ ਗੱਲ ਹੋਈ, ਉਸ ਨੇ ਉਹਨੂੰ ਆਡੀਓ ਦਿੱਤੀ, ਬਲਕਿ ਬਹੁਤ ਸਾਰੇ ਲੋਕਾਂ ਨੇ ਉਸ ਨੂੰ ਫੇਸਬੁੱਕ ਦੇ ਉੱਤੇ, ਟਵਿੱਟਰ ਤੇ ਸ਼ੇਅਰ ਕੀਤਾ। ਮੈਂ ਆਪ ਟਵਿੱਟਰ ਤੇ ਉਸ ਆਡੀਓ ਕਨਵਰਸੇਸ਼ਨ ਨੂੰ ਸ਼ੇਅਰ ਕੀਤਾ ਕਿ ਆਹ ਲੈਵਲ ਹੈ ਆਮ ਆਦਮੀ ਪਾਰਟੀ। ਸ਼ਿਕਾਇਤਕਰਤਾ ਖੜ੍ਹਾ ਕਰਕੇ ਤੇ ਮਨਿੰਦਰਜੀਤ ਸਿੰਘ ਸਿੱਧੂ ਦੇ ਖਿਲਾਫ FIR ਦਰਜ ਕਰਤੀ ਜੀ। ਮੈਂ ਸਮਝਦਾ ਕਿ ਇਹ ਸਿੱਧਾ ਸਿੱਧਾ ਆਜ਼ਾਦ ਮੀਡੀਆ ਦੇ ਉੱਤੇ ਹਮਲਾ ਵਾ। ਇਹ ਪਹਿਲੀ ਵਾਰ ਨਹੀਂ ਹਮਲਾ ਕੀਤਾ। ਪਿਛਲੇ 3 ਸਾਲਾਂ 'ਚ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਬੋਲੇ, ਉਹਨੂੰ ਚੱਕ ਢਾਉਂਦੇ ਨੇ, ਉਹਦੇ ਤੇ ਪਰਚੇ ਦਰਜ ਕਰਦੇ ਨੇ, ਉਹਨਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ। ਕੁੱਲ ਮਿਲਾ ਕੇ ਪਹਿਲੀ ਵਾਰ ਹੋਇਆ, ਜਿੰਨੀ ਦੇਰ ਦਾ ਮੈਂ ਸਿਆਸਤ 'ਚ ਹਾਂ, ਕਿ ਕਿਸੇ ਸਰਕਾਰ ਨੇ ਮੀਡੀਆ ਨੂੰ ਇੰਨੀ ਬੁਰੀ ਤਰ੍ਹਾਂ ਕੰਟਰੋਲ ਕੀਤਾ ਹੋਵੇ। ਦੋ ਤਰੀਕੇ ਨੇ ਮੀਡੀਆ ਨੂੰ ਕੰਟਰੋਲ ਕਰਨ ਦੇ। ਇੱਕ ਤਾਂ ਹੈਗਾ ਕਿ ਉਹਨਾਂ ਨੂੰ ਦੱਬ ਕੇ ਲਾਲਚ ਦੇਣਾ, ਮਤਲਬ ਸਰਕਾਰੀ ਪੈਸਾ ਵਾ, ਉਡਾਓ ਜਿੰਨਾ ਮਰਜ਼ੀ। ਉਹ ਜਿਹੜੇ ਇਹਨਾਂ ਦੇ ਸਟੇਟ ਸਪਾਂਸਰਡ ਟੈਲੀਵਿਜ਼ਨ ਚੈਨਲ ਨੇ ਜਾਂ ਅਖਬਾਰਾਂ ਨੇ, ਉਹਨਾਂ ਨੂੰ ਵੱਡੇ ਵੱਡੇ ਕਰੋੜਾਂ ਕਰੋੜਾਂ ਦੇ ਇਸ਼ਤਿਹਾਰ ਦਿੰਦੇ ਨੇ, ਉਹ ਬੜੇ ਸੋਹਣੇ ਸਹਿਮਤ ਹੋ ਕੇ ਫਿਰ ਉਹ ਜੋ ਸਰਕਾਰ ਉਹਨਾਂ ਨੂੰ ਲਾਈਨ ਦਿੰਦੀ ਆ, ਉਸੇ ਲਾਈਨ ਨੂੰ ਦਿਖਾਉਂਦੇ, ਦੂਜੇ ਕਿਸੇ ਹੋਰ ਪੱਖ ਲਾਈਨ ਨੂੰ ਨਹੀਂ ਦਿਖਾਉਂਦੇ। ਦੂਸਰਾ ਤਰੀਕਾ, ਮੀਡੀਆ ਜਿਹੜਾ ਨਹੀਂ ਮੰਨਦਾ, ਜਿਹੜਾ ਆਜ਼ਾਦ ਮੀਡੀਆ ਆਪਣੇ ਤੌਰ ਤੇ ਦਿਖਾਈ ਜਾਂਦਾ ਔਰ ਐਕਸਪੋਜ਼ ਕਰੀ ਜਾਂਦਾ ਸਰਕਾਰ ਦੇ ਮਾਈਨਿੰਗ ਦੇ ਸਕੈਂਡਲਸ, ਉਹਨਾਂ ਦੀ ਕਰਪਸ਼ਨ ਦੇ ਸਕੈਂਡਲਸ, ਉਹਨਾਂ ਦੇ ਹੋਰ ਬਦਤਮੀਜ਼ੀਆਂ, ਜਿਵੇਂ ਕਿ ਆਹ ਬਲਕਾਰ ਸਿੰਘ ਦੀ ਉਹਨਾਂ ਨੇ ਬਦਤਮੀਜ਼ੀ ਐਕਸਪੋਜ਼ ਕੀਤੀ। ਉਹਨਾਂ ਨੂੰ ਫਿਰ ਡਰਾਉਣ ਦਾ ਤਰੀਕਾ ਹੈਗਾ ਪੁਲਿਸ ਦਾ ਮਿਸਯੂਜ਼। ਪੁਲਿਸ ਦੇ ਰਾਹੀਂ ਪਰਚੇ ਦਰਜ ਕਰੋ, FIR ਦਰਜ ਕਰੋ, ਛਾਪੇ ਮਾਰੋ, ਚੱਕ ਲਓ, ਢਾਹ ਲਓ। ਔਰ ਅੱਜ ਇਹ ਪਹਿਲੀ ਵਾਰ ਨਹੀਂ ਹੋਇਆ, ਬਹੁਤ ਸਾਰੇ ਟਵਿੱਟਰ ਅਕਾਊਂਟਸ, ਬਹੁਤ ਸਾਰੇ ਵੈਬ ਚੈਨਲਸ ਟੀਵੀ ਦੇ ਜਿਹੜੇ ਆ ਉਹ ਬਲੈਕ ਆਊਟ ਕੀਤੇ ਗਏ, ਬੰਦ ਕੀਤੇ ਗਏ ਭਗਵੰਤ ਮਾਨ ਦੀ ਸਰਕਾਰ ਵੱਲੋਂ। ਔਰ ਇੱਥੇ ਹੀ ਬਸ ਨਹੀਂ, ਸਭ ਤੋਂ ਵੱਡਾ ਜਿਹੜਾ ਮੀਡੀਆ ਹਾਊਸ ਸੀ ਪੰਜਾਬ ਦਾ, ਅਜੀਤ ਅਖਬਾਰ, ਤੁਹਾਨੂੰ ਪਤਾ ਸਭ ਨੂੰ ਕਿ ਡਾਕਟਰ ਬਰਜਿੰਦਰ ਸਿੰਘ ਹਮਦਰਦ ਪਦਮ ਭੂਸ਼ਣ ਨਾਲ ਨਵਾਜਿਆ ਵੀ ਸੀਗਾ, ਮੈਂਬਰ ਪਾਰਲੀਮੈਂਟ ਵੀ ਰਹੇ ਨੇ। ਉਹਨਾਂ ਦੀ ਅਖਬਾਰ ਕਿਉਂਕਿ ਇਹਦੀ ਲਾਈਨ ਟੋ ਨਹੀਂ ਸੀ ਕਰਦੀ, ਤੇ ਉਹਨਾਂ ਨੇ ਪਹਿਲਾਂ ਅਜੀਤ ਅਖਬਾਰ ਦੇ ਸਾਰੇ ਇਸ਼ਤਿਹਾਰ ਬੰਦ ਕੀਤੇ। ਉਸ ਤੋਂ ਬਾਅਦ ਇੱਕ ਵਿਜੀਲੈਂਸ ਇਨਕੁਆਇਰੀ ਕਰਕੇ FIR ਦਰਜ ਕਰਤੀ ਡਾਕਟਰ ਬਰਜਿੰਦਰ ਸਿੰਘ ਉਹਨਾਂ ਤੇ। ਚਲੋ, ਉਹਨਾਂ ਨੇ ਹਾਈ ਕੋਰਟ ਗਏ, ਸੁਪਰੀਮ ਕੋਰਟ ਗਏ, ਉਹ ਆਪਣੀ ਉਹਨਾਂ ਦੇ ਕੋਲ ਸਾਧਨ ਹੈਗੇ ਨੇ ਤੇ ਉਹ ਝੁਕੇ ਨਹੀਂ। ਅਲਟੀਮੇਟਲੀ ਮੇਰਾ ਖਿਆਲ ਹੈ ਕਿ ਪਿਛਲੇ ਦਿਨਾਂ ਤੋਂ ਪਤਾ ਲੱਗਿਆ ਕਿ ਅਜੀਤ ਅਖਬਾਰ ਦੀ ਇਸ਼ਤਿਹਾਰਬਾਜ਼ੀ ਉਹਨਾਂ ਨੇ ਬਹਾਲ ਕਰ ਦਿੱਤੀ। ਪਰ ਕੀ ਪੰਜਾਬ ਦੇ ਵਿੱਚ ਮੀਡੀਆ ਆਜ਼ਾਦ ਹੈ? ਕੀ ਇਸ ਨੂੰ ਅਣ ਐਲਾਨੀ ਐਮਰਜੈਂਸੀ ਨਹੀਂ ਕਿਹਾ ਜਾ ਸਕਦਾ? ਕੀ ਪੰਜਾਬ ਅੱਜ ਪੁਲਿਸ ਸਟੇਟ ਨਹੀਂ ਬਣ ਚੁੱਕੀ? ਜਿਹੜਾ ਬੋਲਦਾ, ਕੋਈ ਓਪੋਨੈਂਟ ਬੋਲੇ ਆਪੋਜੀਸ਼ਨ ਲੀਡਰ ਦਾ, ਤੇ ਉਹਨਾਂ ਤੇ ਪਰਚੇ ਦਰਜ ਕਰਦੇ ਨੇ। ਦਰਜਨਾਂ ਪਰਚੇ ਦਰਜ ਕੀਤੇ, ਬਹੁਤ ਸਾਰੇ ਪਰਚੇ ਹਾਈ ਕੋਰਟ ਨੇ ਵਗਾ ਕੇ ਮਾਰੇ, ਕੁਐਸ਼ ਕਰ ਦਿੱਤੇ ਨੇ। ਮੇਰੇ ਤੇ NDPS ਸਮੇਤ ਪੰਜ FIRs ਦਰਜ ਕੀਤੀਆਂ, ਸਿਰਫ ਇਸ ਕਰਕੇ ਕਿਉਂਕਿ ਮੈਂ ਸਰਕਾਰ ਦੇ ਖਿਲਾਫ ਬੋਲਦਾ ਵਾਂ, ਸਰਕਾਰ ਦੇ ਜਿਹੜੇ ਕਟਾਰੂਚੱਕ ਵਰਗੇ ਤੇ ਸਰਬਜੀਤ ਕੌਰ ਮਾਣੂਕੇ ਵਰਗੇ ਨਜਾਇਜ਼ ਕਾਬਜ ਅਤੇ ਹੋਰ ਜਿਹੜੀਆਂ ਇਹਨਾਂ ਦੀਆਂ ਗਲਤ ਨੀਤੀਆਂ ਨੇ, ਗੈਰ ਕਾਨੂੰਨੀ ਮਾਈਨਿੰਗ ਵਗੈਰਾ, ਉਹ ਮੈਂ ਉਜਾਗਰ ਕਰਦਾ ਵਾਂ, ਵਿਧਾਨ ਸਭਾ ਦੇ ਅੰਦਰ ਵੀ ਬੋਲਦਾ, ਬਾਹਰ ਵੀ ਬੋਲਦਾ, ਤੇ ਪੰਜ FIRs ਮੇਰੇ ਉੱਤੇ ਦਰਜ ਕੀਤੀਆਂ। ਕੋਈ ਐਕਟਿਵਿਸਟ ਬੋਲੇ, ਮਾਲਵਿੰਦਰ ਸਿੰਘ ਮਾਲੀ ਬੋਲਦਾ ਸੀਗਾ, ਉਹਦੇ ਤੇ FIR ਦਰਜ ਕਰਤੀ। ਭਾਨੇ ਸਿੱਧੂ ਦੇ ਉੱਤੇ ਮਲਟੀਪਲ ਪਰਚੇ ਦਰਜ ਕਰ ਦਿੱਤੇ। ਕੀ ਸਰਕਾਰ ਅਸੀਂ ਇਸ ਕਰਕੇ ਦਿੱਤੀ ਇਹਨਾਂ ਨੂੰ ਕਿ ਤੁਸੀਂ ਇਸ ਨੂੰ ਪੁਲਿਸ ਸਟੇਟ ਬਣਾ ਦਿਓ, ਪੁਲਿਸ ਦਾ ਦੁਰਉਪਯੋਗ ਕਰਕੇ ਉਹਨਾਂ ਤੇ ਪਰਚੇ ਦਰਜ ਕਰਾ ਕੇ ਅੰਦਰ ਸੁੱਟੋ? ਔਰ ਮੈਂ ਸਮਝਦਾ ਕਿ ਇਹ ਕਾਲਾ ਦਿਨ ਹੈ ਪੰਜਾਬ ਦੇ ਵਾਸਤੇ, ਕਾਲੇ ਦਿਨ ਚੱਲ ਰਹੇ ਨੇ। ਇੱਥੇ ਕੋਈ ਆਜ਼ਾਦ ਨਹੀਂਗਾ, ਕੋਈ ਬੋਲ ਨਹੀਂ ਸਕਦਾ, ਕੋਈ ਅੱਗੋਂ ਖੜ੍ਹ ਨਹੀਂ ਸਕਦਾ। ਔਰ ਮੈਂ ਮੀਡੀਆ ਤੇ ਬਹੁਤ ਹੈਰਾਨ ਹਾਂ, ਮੈਨੂੰ ਬੜਾ ਦੁੱਖ ਆਉਂਦਾ ਜਦੋਂ ਮੈਂ ਦੇਖਦਾ ਕਦੀ ਮੀਡੀਆ ਨੇ ਜਿਹੜਾ ਘੱਟੋ ਘੱਟ ਜਿਹੜਾ 90% ਮੀਡੀਆ ਮੈਂ ਕਹਿ ਸਕਦਾ, ਦੂਜਿਆਂ ਨੂੰ ਤਾਂ ਵਿਚਾਰਿਆਂ ਨੂੰ ਲਾਗੇ ਨਹੀਂ ਜਾਣ ਦਿੰਦੇ। ਚੀਫ ਮਿਨਿਸਟਰ ਭਗਵੰਤ ਮਾਨ ਨੂੰ ਕਦੀ ਮੀਡੀਆ ਨੇ ਕਟਾਰੂਚੱਕ ਦਾ ਨਹੀਂ ਸਵਾਲ ਪੁੱਛਿਆ ਵੀ ਤੁਹਾਡਾ ਇੱਕ ਮਿਨਿਸਟਰ ਸੀਗਾ, ਅਸ਼ਲੀਲ ਉਹਦੀਆਂ ਹਰਕਤਾਂ ਇੱਕ ਮੁੰਡੇ ਨਾਲ ਫੜੀਆਂ ਗਈਆਂ, ਉਹਦੀ ਵੀਡੀਓ ਗਵਰਨਰ ਪੰਜਾਬ ਨੇ ਪੁਸ਼ਟੀ ਕੀਤੀ, ਫੋਰੈਂਸਿਕ ਲੈਬ ਨੇ ਉਹਦੀ ਪੁਸ਼ਟੀ ਕੀਤੀ। ਕਦੀ ਕਿਸੇ ਮੀਡੀਆ ਨੇ ਪੁੱਛਿਆ ਕਿ ਭਗਵੰਤ ਸਿੰਘ ਮਾਨ, ਤੁਸੀਂ ਕਟਾਰੂਚੱਕ ਤੇ ਕੀ ਐਕਸ਼ਨ ਲੈ ਰਹੇ? ਕੋਈ ਸਵਾਲ ਨਹੀਂ ਪੁੱਛਿਆ। ਸਰਬਜੀਤ ਕੌਰ ਮਾਣੂਕੇ ਨੇ ਇੱਕ NRI ਦਾ ਜਗਰਾਉਂ 'ਚ ਸ਼ਰੇਆਮ ਮਕਾਨ ਦੱਬ ਲਿਆ ਔਰ NRI ਸਾਰੇ ਆਮ ਆਦਮੀ ਪਾਰਟੀ ਦੇ ਸਪੋਰਟਰ ਰਹੇ ਨੇ। ਕਿਸੇ ਮੀਡੀਆ ਨੇ ਉਹਨੂੰ ਪੁੱਛਿਆ ਨਹੀਂ ਭਗਵੰਤ ਮਾਨ ਨੂੰ ਕਿ ਬਈ ਤੁਸੀਂ ਉਸ ਸਰਬਜੀਤ ਕੌਰ ਮਾਣੂਕੇ ਤੇ ਕੀ ਐਕਸ਼ਨ ਲਵੋਗੇ? ਨਿਤ ਦਿਨ ਭਗਵੰਤ ਮਾਨ ਦਾਰੂ ਪੀ ਕੇ ਡਿੱਗਦਾ ਵਾ। ਆ ਲੇਕ ਵਿਊ ਗੈਸਟ ਹਾਊਸ ਬਠਿੰਡਾ ਚ ਸੈਸ਼ਨ ਤੋਂ 2 ਦਿਨ ਪਹਿਲਾਂ ਇਹਦੀ ਜ਼ਿਆਦਾ ਪੀਤੀ ਹੋਈ ਸੀ, ਪਤਾ ਲੱਗਿਆ ਡਿੱਗ ਕੇ ਇਹਦੀ ਅੱਖ ਤੇ ਸੱਟ ਲੱਗ ਗਈ, ਤਾਈਓਂ ਵਿਧਾਨ ਸਭਾ 'ਚ ਐਨਕ ਪਾ ਕੇ ਆਇਆ ਸੀ। ਉਹ ਤੋਂ 2-3 ਦਿਨ ਪਹਿਲਾਂ ਚੌਹਾਲ ਡੈਮ ਦੇ ਉੱਤੇ ਇੱਕ ਔਰਤ ਅਫਸਰ, IPS ਅਫਸਰ ਨਾਲ ਇਹਨੇ ਮਿਸਬਿਹੇਵ ਕੀਤਾ। ਉਹਨੇ ਆਪਣੇ ਸੁਪੀਰੀਅਰਸ ਦੇ ਸਾਰੀ ਗੱਲ ਸਾਹਮਣੇ ਲੈ ਕੇ ਆਇਆ ਔਰ ਇਹੋ ਜਿਹੀਆਂ ਗੱਲਾਂ ਬਾਰੇ ਕਦੀ ਮੀਡੀਆ ਨੇ ਭਗਵੰਤ ਮਾਨ ਨੂੰ ਜਾਂ ਕੇਜਰੀਵਾਲ ਨੂੰ ਜਾਂ ਇਹਨਾਂ ਦੇ ਵੱਡੇ ਲੀਡਰਸ ਨੂੰ ਕਦੀ ਕੁਐਸਚਨ ਨਹੀਂ ਕੀਤਾ। ਕਦੀ ਮੀਡੀਆ ਨੇ ਭਗਵੰਤ ਦੇ ਸਾਹਮਣੇ ਮਾਈਕ ਰੱਖ ਕੇ ਇਹ ਨਹੀਂ ਪੁੱਛਿਆ ਕਿ ਤੁਸੀਂ ਆਹ ਕਾਰਪੋਰੇਸ਼ਨ ਤੇ ਪੰਚਾਇਤ ਦੀਆਂ ਚੋਣਾਂ 'ਚ ਬਹੁਤ ਵੱਡੀ ਧਾਂਦਲੀ ਕੀਤੀ ਆ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ? ਜਾਂ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਰੇਤਾ ਬਜਰੀ ਤੇ ਤੁਹਾਡੇ ਮੰਤਰੀਆਂ ਦੇ, ਅਨੰਦਪੁਰ ਸਾਹਿਬ ਦੇ ਹਲਕੇ ਹਰਜੋਤ ਬੈਂਸ ਦੇ ਚਾਚੇ ਤੇ FIR ਦਰਜ ਹੋਈ ਆ, ਜਾਂ ਹੋਰ ਬਹੁਤ ਸਾਰੀ ਲੁੱਟ ਖਸੁੱਟ ਹੋ ਰਹੀ ਆ, ਤੁਸੀਂ ਇਹਦੇ ਬਾਰੇ ਤੁਹਾਡਾ ਕੀ ਐਕਸ਼ਨ ਹੈ? ਜੇ ਪੰਜਾਬ ਦੇ ਸਿਰ ਤੇ ਕਰਜ਼ਾ ਚੜ੍ਹ ਰਿਹਾ ਵਾ, 1 ਲੱਖ ਕਰੋੜ ਰੁਪਏ ਪਿਛਲੇ 3 ਸਾਲਾਂ 'ਚ ਤੁਸੀਂ ਕਰਜ਼ਾ ਚੜ੍ਹਾਤਾ, ਤੁਹਾਡਾ ਇਹਦੇ ਬਾਰੇ ਕੀ ਬਿਆਨ ਹੈ? ਕਦੀ random press conference chief minister ਨੇ ਪੰਜਾਬ ਨੇ ਸਾਰੇ ਮੀਡੀਆ ਨੂੰ ਸੱਦ ਕੇ ਕਦੀ ਇੰਡੀਪੈਂਡੈਂਟ ਸਵਾਲ ਨਹੀਂ ਲਏ। ਸਾਰੇ ਟਿਊਟਰਡ ਕੁਐਸਚਨਸ ਨੇ। ਪਹਿਲਾਂ ਉਹਨਾਂ ਨੂੰ ਸਮਝਾਇਆ ਜਾਂਦਾ ਕਿ ਤੁਸੀਂ ਮੁੱਖ ਮੰਤਰੀ ਨੂੰ ਤੇ ਕੇਜਰੀਵਾਲ ਨੂੰ ਸਿਰਫ ਆਹੀ ਸਵਾਲ ਪੁੱਛਣਾ ਵਾ। ਔਰ ਬਹੁਤੇ ਅਖਬਾਰਾਂ ਤੇ ਟੀਵੀਆਂ ਵਾਲਿਆਂ ਨੂੰ story Chandigarh Director Public Relation Office ਵਿੱਚੋਂ ਹੈਡਲਾਈਨਸ ਤੇ ਸਟੋਰੀਜ਼ ਬਣਾ ਕੇ ਭੇਜੀਆਂ ਜਾਂਦੀਆਂ ਕਿ ਆਹ ਜਿਹੜੀਆਂ ਗੱਲਾਂ ਤੁਹਾਡੀਆਂ ਅਖਬਾਰਾਂ ਵਿੱਚ ਤੇ ਤੁਹਾਡੇ ਟੀਵੀਆਂ ਦੇ ਵਿੱਚ ਚੱਲਣੀਆਂ ਚਾਹੀਦੀਆਂ। ਬਹੁਤ ਸਾਰੇ ਟੀਵੀ ਵਾਲੇ ਜਿਹੜੇ ਪਹਿਲਾਂ ਬੜੇ ਬਗਾਵਤੀ ਕਹਿੰਦੇ ਹੁੰਦੇ ਸੀਗੇ, ਕੀ ਨਾਂ ਸੀ ਉਹਦਾ, ਯਾਦਵਿੰਦਰ ਵਰਗੇ, ਕਰਫਿਊ ਨਾਂ ਰੱਖਿਆ ਸੀ ਜਾਂ ਹੋਰ, ਮੈਂ ਨਾਮ ਲਿਆ ਤੇ ਫਿਰ ਬੜਾ ਬੁਰਾ ਮਨਾਉਂਦੇ ਨੇ ਇਹ, ਤੇ ਬਹੁਤ ਬੁਰਾ ਮਨਾਉਂਦੇ ਨੇ। ਕੋਈ ਲੱਭਿਆ ਕਦੀ ਕਿਸੇ ਨੇ? ਔਰ ਸਾਡੇ ਮੋਹਰੇ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਨਿਤ ਦਿਨ ਸਵੇਰੇ ਔਖੇ ਤੋਂ ਔਖਾ ਸਵਾਲ ਪੁੱਛਦੇ ਸੀਗੇ। ਬਲਕਿ ਪੁਰਾਣੀਆਂ ਸਰਕਾਰਾਂ 'ਚ ਕੈਪਟਨ ਅਮਰਿੰਦਰ ਸਿੰਘ ਵੀ ਜਵਾਬਦੇਹ ਸੀਗਾ। ਮਗਰਲੀ ਉਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ, ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਉਸ ਵੇਲੇ ਦੇ, ਸਾਰੇ ਮੀਡੀਆ ਨੂੰ ਮਿਲਦੇ ਸੀਗੇ ਔਰ ਮੀਡੀਆ ਉਹਨਾਂ ਨੂੰ ਔਖੇ ਸੌਖੇ ਸਵਾਲ ਪੁੱਛਦਾ ਸੀਗਾ। ਲੇਕਿਨ ਇਸ ਸਰਕਾਰ ਵਿੱਚ 3 ਸਾਲਾਂ ਵਿੱਚ ਕਦੀ ਕਿਸੇ ਪੱਤਰਕਾਰ ਨੇ ਜਾ ਕੇ ਸਵਾਲ ਵੀ ਪੁੱਛਣ ਦੀ ਹਿੰਮਤ ਨਹੀਂ ਕੀਤੀ ਵੀ ਤੁਹਾਡੇ ਸਰਕਾਰ ਵਿੱਚ ਆਹ ਮਹਿਕਮਾ ਕੁਲਦੀਪ ਧਾਲੀਵਾਲ ਤੋਂ ਲਿਆ ਵਾਪਸ, ਜਿਹੜਾ ਮਹਿਕਮਾ ਹੈ ਹੀ ਨਹੀਂ ਸੀਗਾ, ਕਾਗਜ਼ਾਂ 'ਚ ਹੀ ਹੈ ਨਹੀਂ ਸੀ। ਕਦੀ ਕਿਸੇ ਪੱਤਰਕਾਰ ਨੇ ਪੁੱਛਿਆ ਜਾ ਕੇ ਕਿ ਐਡਾ ਵੱਡਾ ਤੁਸੀਂ ਐਰਰ ਕੀਤਾ ਵਾ? ਨਹੀਂ ਪੁੱਛਿਆ ਯਾਰ ਕਿਸੇ ਨੇ। That means Punjab ਦੇ ਵਿੱਚ ਮੀਡੀਆ ਇੰਡੀਪੈਂਡੈਂਟ ਨਹੀਂ ਹੈਗਾ। ਪੰਜਾਬ ਜਿਵੇਂ ਕਿ ਕੋਈ ਫੌਜੀ ਸਟੇਟ ਹੁੰਦੀ, ਜਿਵੇਂ ਪਾਕਿਸਤਾਨ ਇੱਕ ਆਰਮੀ ਕੰਟਰੋਲਡ ਸਟੇਟ ਹੈ, ਜਾਂ ਬੰਗਲਾਦੇਸ਼ ਵਿੱਚ ਅਰਾਜਕਤਾ ਹੈ, ਜਾਂ ਸ੍ਰੀਲੰਕਾ ਦੇ ਵਿੱਚ ਅਰਾਜਕਤਾ, ਜਾਂ ਜਿਹੜੇ ਆਹ ਮਾੜੇ ਦੇਸ਼ ਨੇ ਸਾਊਥ ਈਸਟ ਏਸ਼ੀਆ ਦੇ ਜਾਂ ਅਫਰੀਕਨ ਨੇਸ਼ਨਸ ਨੇ, ਜਿੱਥੇ ਆਵਾਜ਼ਾਂ ਦਬਾਈਆਂ ਜਾਂਦੀਆਂ, ਪੁਲਿਸ ਤੇ ਫੌਜ ਦਾ ਸਹਾਰਾ ਲਿਆ ਜਾਂਦਾ, ਭਗਵੰਤ ਮਾਨ ਤੇ ਕੇਜਰੀਵਾਲ ਉਸ ਲੀਹ ਤੇ ਚੱਲੇ ਹੋਏ ਨੇ। ਔਰ ਦੂਜੀ ਗੱਲ, ਭਗਵੰਤ ਮਾਨ ਤੇ ਕੇਜਰੀਵਾਲ ਰੋਜ਼ ਕਹਿੰਦੇ ਨੇ ਕਿ BJP ਨੇ ਨੈਸ਼ਨਲ ਲੈਵਲ ਤੇ ਮੀਡੀਆ को हाईजैक कर रखा है, उसको गोदी मीडिया बना दिया है, उसको खरीद लिया है, उसको डराते हैं, अखबारों वालों को अंदर करते हैं। ਪੰਜਾਬ 'ਚ ਤੁਸੀਂ ਦੱਸੋ ਕੀ ਕਰ ਰਹੇ ਹੋ ਤੁਸੀਂ? ਕੀ ਤੁਸੀਂ BJP ਤੇ ਮੋਦੀ ਨਾਲੋਂ ਘੱਟ ਤਾਨਾਸ਼ਾਹੀ ਪੰਜਾਬ ਦੇ ਵਿੱਚ ਮਚਾਈ ਹੈ? ਤੇ ਜੇ ਆ ਮਨਿੰਦਰਜੀਤ ਸਿੰਘ ਸਿੱਧੂ ਦਾ ਕੀ ਕਸੂਰ ਹੈ ਜਿਹਦੇ ਤੇ FIR ਦਰਜ ਕਰਕੇ ਤੁਸੀਂ ਉਹਨੂੰ ਡਰਾ ਰਹੇ ਹੋ, ਧਮਕਾ ਰਹੇ ਹੋ? ਤੁਸੀਂ ਹੁਣ ਇਹੀ ਚਾਹੁੰਦੇ ਕਿ ਤੁਹਾਡੇ MLA ਦੇ ਕੋਲੋਂ ਜਾ ਕੇ ਮਾਫੀ ਮੰਗੇ ਉਹ? ਕਸੂਰ MLA ਦਾ, ਕਰਤੂਤਾਂ ਗਲਤ ਤੁਹਾਡੇ ਐਮਐਲਏ ਦੀਆਂ, ਉਹਨਾਂ ਦੇ ਜਿਹੜੇ ਐਕਸ਼ਨਸ ਨੇ, ਉਹਨਾਂ ਨੂੰ ਸਜ਼ਾ ਦੇਣ ਦੀ ਬਜਾਏ ਤੁਸੀਂ ਪੱਤਰਕਾਰ ਦੇ ਦੁਆਲੇ FIR ਦਰਜ ਕੀਤੀ, ਜਿਹੜੀ ਕਿ ਬਹੁਤ ਨਿੰਦਣਯੋਗ ਆ। ਅੱਗੇ ਆਓ ਤੁਸੀਂ, ਆਹ ਕੈਗ ਦੀ ਰਿਪੋਰਟ ਇੱਕ ਛਾਇਆ ਹੋਈ ਆ, ਵੱਡੇ ਕੱਟੜ ਇਮਾਨਦਾਰਾਂ ਦੀਆਂ ਸਟੋਰੀ ਸੁਣ ਲਓ। ਇਹ ਦਿੱਲੀ ਦੀ ਕੈਗ ਦੀ ਰਿਪੋਰਟ ਹੈ ਜੀ। ਇਹ ਕੀ ਕਹਿੰਦੇ ਨੇ ਦਿੱਲੀ ਵਿੱਚ ਕਿ ਆਮ ਆਦਮੀ ਪਾਰਟੀ ਨੇ ਸਾਰੇ ਅਸੂਲ ਕਾਨੂੰਨ ਛਿੱਕੇ ਤੇ ਟੰਗ ਕੇ ਪਿਛਲੇ 5 ਸਾਲਾਂ 'ਚ ਦਿੱਲੀ 'ਚ 1200%, 1200% ਪਬਲਿਸਿਟੀ ਤੇ ਐਡਵਰਟਾਈਜ਼ਮੈਂਟ ਤੇ ਵੱਧ ਖਰਚਾ ਕੀਤਾ। ਇਹ ਕੰਟਰੋਲਰ ਆਡੀਟਰ ਜਨਰਲ ਦੀ ਰਿਪੋਰਟ ਦਿੱਲੀ ਵਿੱਚ ਆ। ਤੇ ਪੰਜਾਬ ਵਿੱਚ ਤਾਂ ਮੈਨੂੰ ਲੱਗਦਾ ਇਹਨਾਂ ਨੇ ਘੱਟੋ ਘੱਟ ਨਹੀਂ ਤਾਂ 3000% ਵੱਧ ਪਬਲਿਸਿਟੀ ਤੇ ਪੈਸਾ ਖਰਚ ਕੀਤਾ, ਤਾਂ ਹੀ ਉਹ ਸਾਡੇ ਤੇ ਕਰਜ਼ਾ ਚੜ੍ਹ ਰਿਹਾ ਨਾ। ਕੋਈ ਖੰਭਾ ਨਹੀਂ ਛੱਡਿਆ ਪੰਜਾਬ ਦੇ ਵਿੱਚ ਜਿੱਥੇ ਭਗਵੰਤ ਮਾਨ ਤੇ ਕੇਜਰੀਵਾਲ ਦੀ ਫੋਟੋ ਨਹੀਂ ਲਾਈ, ਕੋਈ ਚੌਂਕ ਚੁਰਾਹਾ ਨਹੀਂ ਛੱਡਿਆ, ਸਿਨੇਮਾ ਹਾਲ ਨਹੀਂ ਛੱਡੇ, ਕੋਈ ਦੀਵਾਰ ਨਹੀਂ ਵੱਡੀ ਛੱਡੀ, ਕੋਈ ਸਰਕਾਰੀ ਜਿਹੜੇ ਐਡ, ਜਿਹੜੇ ਪੇਡ ਬੋਰਡਸ ਨੇ, ਉਹ ਨਹੀਂ ਕੋਈ ਛੱਡਿਆ। ਸਾਰੇ ਦੇਸ਼ ਦੀਆਂ ਕਲਰਡ ਅਖਬਾਰਾਂ ਪਹਿਲੇ ਸਫੇ ਦੇ ਉੱਤੇ ਕੇਜਰੀਵਾਲ ਤੇ ਭਗਵੰਤ ਮਾਨ ਦੀਆਂ ਫੋਟੋਆਂ ਚੱਲ ਰਹੀਆਂ ਨੇ। ਸਾਰੇ ਦੇਸ਼ ਦੇ ਟੈਲੀਵਿਜ਼ਨਸ ਜਿਹੜੇ ਕੋਈ ਦੂਸਰੀ ਭਾਸ਼ਾ 'ਚ ਵੀ ਚੱਲਦੇ, ਕੋਈ ਉੜੀਆ 'ਚ ਚੱਲਦਾ, ਕੋਈ ਤਮਿਲ 'ਚ ਚੱਲਦਾ, ਕੋਈ ਤੇਲੁਗੂ 'ਚ ਚੱਲਦਾ, ਉੱਥੇ ਭਗਵੰਤ ਮਾਨ ਦੇ ਜਿਹੜੀ ਇਸ਼ਤਿਹਾਰਬਾਜ਼ੀ ਚੱਲ ਰਹੀ ਆ। ਕਰੋੜਾਂ, ਸੈਂਕੜੇ ਕਰੋੜਾਂ ਰੁਪਇਆ ਸਾਡਾ ਲੁਟਾ ਦਿੱਤਾ ਮੇਰੇ ਵੀਰੋ। ਚਲੋ ਜਿਹੜਾ ਗੱਡੀਆਂ ਮੋਟਰਾਂ ਤੇ ਖਰਚਾ, 1000 ਗਨਮੈਨ ਤੇ ਖਰਚਾ, ਉਹਨੂੰ ਛੱਡ ਦਈਏ ਆਪਾਂ। ਕੱਲੇ ਪਬਲਿਸਿਟੀ ਤੇ ਐਡਵਰਟਾਈਜ਼ਮੈਂਟ ਤੇ ਤਬਾਹੀ ਮਚਾਈ ਪਈ ਆ ਪੰਜਾਬ ਸਰਕਾਰ ਨੇ। ਇਸ ਲਈ ਮੈਂ ਸਾਰੇ ਮੀਡੀਆ ਨੂੰ ਨਾ, ਮੇਰੀ ਆ ਮੈਂ ਹੱਥ ਥੱਲੇ ਕਰ ਦਿੰਦਾ, ਹੱਥ ਜੋੜ ਕੇ ਬੇਨਤੀ ਆ, ਜਿਹੜੇ ਤੁਸੀਂ ਬਥੇਰੇ ਤੁਸੀਂ ਇਹਨਾਂ ਦੇ ਕੋਲੋਂ ਸਾਧਨ ਲੈ ਲਏ, ਪੈਸੇ ਲੈ ਲਏ, ਮੈਨੂੰ ਇਸ ਗੱਲ ਦਾ ਵੀ ਕੋਈ ਇਤਰਾਜ਼ ਨਹੀਂਗਾ। ਘੱਟੋ ਘੱਟ ਯਾਰ ਕੋਈ ਸੱਚ ਤਾਂ ਦਿਖਾਓ। ਇੱਕ ਪਾਸੇ ਇਹਨਾਂ ਦਾ ਟੁੱਚੀਅਲ ਮਿਨਿਸਟਰ ਬਿਆਨ ਦਿੰਦਾ ਵਾ ਤੇ ਤੁਸੀਂ ਉਹਨੂੰ ਹੈਡਲਾਈਨ ਬਣਾ ਦਿੰਦੇ ਹੋ। ਇੱਕ ਪਾਸੇ 5000 ਆਦਮੀ ਸੰਘਰਸ਼ ਕਰ ਰਿਹਾ ਵਾ ਜਾਂ ਉਹ ਡੱਲੇਵਾਲ ਸਾਹਿਬ ਬੈਠੇ ਨੇ ਭੁੱਖ ਹੜਤਾਲ ਤੇ ਜਾਂ ਕਿਸਾਨਾਂ ਦਾ ਅੰਦੋਲਨ ਚੱਲਦਾ ਵਾ, ਸਾਰੇ ਬਲੈਕ ਆਊਟ ਕਰ ਦਿੰਦੇ ਨੇ। ਅਸੀਂ ਜਿੰਨੇ ਮਰਜ਼ੀ ਕੋਈ ਲਿਖਤੀ ਅੱਛੇ ਬਿਆਨ ਭੇਜੀਏ ਤੁਹਾਨੂੰ, ਅਸੀਂ ਜਿੰਨੇ ਮਰਜ਼ੀ ਗਵਰਨਰ, ਕਨਸਟੀਟਿਊਸ਼ਨਲ ਹੈੱਡ ਨੂੰ ਆਪਣੇ ਕਾਉਂਸਲਰਸ ਲਿਜਾ ਕੇ ਮਿਲ ਕੇ ਉਹਨਾਂ ਦੇ ਤੱਥ ਨਾਲ ਪੇਸ਼ ਕਰਕੇ ਰਿਲੀਜ਼ ਕਰੀਏ ਮੀਡੀਆ ਨੂੰ, it is all blacked out mostly. ਸਾਰਿਆਂ ਦੀ ਨਹੀਂ ਮੈਂ ਕਹਿ ਰਿਹਾ। ਆਫਟਰ ਆਲ ਜੇ ਤੁਸੀਂ ਪੱਤਰਕਾਰੀ ਕਰ ਰਹੇ ਹੋ, ਨਾਲੇ ਕਹੀ ਜਾਂਦੇ ਕਿ ਚਾਰ ਥੰਮ ਹੈ ਜੀ, ਚੌਥਾ ਥੰਮ ਹੈ ਜੀ ਮੀਡੀਆ। ਥੰਮ ਕਾਹਦਾ ਜੇ ਉਹਨੂੰ ਆਪਾਂ ਕੀ ਕਹਿੰਦੇ ਹੁੰਦੇ ਕਿ ਉਹਦੀ ਫਾਊਂਡੇਸ਼ਨ ਹੀ ਹੈ ਨਹੀਂਗੀ। ਉਹ ਥੰਮ ਤਾਂ ਤਾਂ ਮੰਨਾਂਗੇ ਜੇ ਉਹਦਾ ਮਜ਼ਬੂਤ ਥੱਲੇ ਨੀਂਹ ਭਰੀ ਹੋਈ ਆ। ਜੇ ਉਹਦੀ ਨੀਂਹ ਹੈ ਨਹੀਂ ਤੇ ਥੰਮ ਕਾਹਦਾ ਵਾ? ਮਤ ਗਿਰੋ ਇੰਨਾ ਇਹਨਾਂ ਦੇ ਮੂਹਰੇ, ਮਤ ਡਰੋ ਇਹਨਾਂ ਦੇ ਉੱਤੋਂ, ਮਤ ਕਰੋ ਲਾਲਚ ਇੰਨਾ। ਕਾਈਂਡਲੀ ਪਲੀਜ਼, ਜੋ ਮੀਡੀਆ ਦਾ, ਆਜ਼ਾਦ ਮੀਡੀਆ ਦਾ ਜਿਹੜਾ ਰੋਲ ਹੈ ਅੱਜ ਦੇ ਯੁੱਗ ਵਿੱਚ, ਉਹ ਪਲੀਜ਼ ਤੁਸੀਂ ਆਪਣਾ ਅਦਾ ਓਨੈਸਟਲੀ ਕਰੋ। ਆ ਪਿਛਲੇ ਦਿਨਾਂ ਵਿੱਚ ABC TV ਤੇ ਰੋਕ ਦਿੱਤਾ ਜੀ, ਉੱਥੇ ਵਿਧਾਨ ਸਭਾ 'ਚ ਪਾਸ ਨਹੀਂ ਬਣਨ ਦਿੱਤਾ। ਫਿਰ ਸਪੀਕਰ ਨੇ ਇਕੱਲਾ ਹੀ ਵਨ ਸਾਈਡਡ ਕੋਈ 5-7 ਮਿੰਟ ਬਰਬਾਦ ਕੀਤੇ ਇਕੱਲੇ ਇਸ ਗੱਲ ਦੇ ਉੱਤੇ ਜੀ, ਉਹਨਾਂ ਨੇ ਬਾਹਰ ਜੀ ਸਟੋਰੀਆਂ ਚਲਾਤੀਆਂ ਜੀ, ਮੈਂ ਤਾਂ ਕਦੀ ਕਿਸੇ ਨੂੰ ਰੋਕਿਆ ਹੀ ਨਹੀਂਗਾ। ਕੀ ਇਸ ਨੇ ਕਦੀ ਆਪਣੇ ਵਿਧਾਨ ਸਭਾ ਦੇ ਸਟਾਫ ਨੂੰ ਬੁਲਾ ਕੇ ਪੁੱਛਿਆ ਕਿ ਉਹਨਾਂ ਦੀ ਜਿਹੜੀ ਅਰਜ਼ੀ ਤੁਸੀਂ ਰੱਦ ਕਿਉਂ ਕੀਤੀ, ਉਹਨਾਂ ਨੂੰ ਉੱਥੇ ਵੜਨ ਕਿਉਂ ਨਹੀਂ ਦਿੱਤਾ? ਆਪਣੀ ਸਟੋਰੀ ਵਨ ਸਾਈਡਡ ਹੀ ਕਰਕੇ, ਔਰ ਵਿਧਾਨ ਸਭਾ ਦੀਆਂ ਪ੍ਰੋਸੀਡਿੰਗਸ ਮਜ਼ਾਕ ਬਣ ਕੇ ਰਹਿ ਚੁੱਕਾ। ਡੇਢ ਦਿਨ ਦਾ ਸੈਸ਼ਨ ਹੋਇਆ, ਕੋਈ ਮੁੱਦਾ ਡਰੱਗਸ ਦਾ, ਕੋਈ ਆਤਮ ਹੱਤਿਆ ਕਿਸਾਨ ਕਰ ਰਹੇ ਨੇ, ਸਾਡੇ ਤੇ 1 ਲੱਖ ਕਰੋੜ ਦਾ ਕਰਜ਼ਾ ਚੜ੍ਹ ਗਿਆ ਵਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਹੋਈ, ਮੇਰਾ ਗੈਰ ਪੰਜਾਬੀਆਂ ਵਾਲਾ ਬਿੱਲ ਪਿਛਲੇ 2 ਸਾਲ ਦਾ ਠੰਡੇ ਬਸਤੇ 'ਚ ਪਾਇਆ, ਪਾਕਿਸਤਾਨ ਨਾਲ ਬਾਰਡਰ ਖੁੱਲ੍ਹਣ ਦਾ, ਵਪਾਰ ਕਰਨ ਦੀ ਅਸੀਂ ਗੱਲ ਕਰਦੇ ਹਾਂ, ਵਜ਼ਾਹਤ ਕਰਦੇ ਹਾਂ, ਕਿਸੇ ਇਸ਼ੂ ਦੇ ਉੱਤੇ ਕੋਈ ਡਿਸਕਸ਼ਨ ਕਰਨ ਦੀ ਕੋਈ ਲੋੜ ਨਹੀਂ ਸਮਝਦੇ। ਬਸ ਬਹਿ ਜਾਓ, ਬਹਿ ਜਾਓ, ਬਹਿ ਜਾਓ, ਟਾਈਮ ਦਿੰਨੇ ਆ, ਬਹਿ ਜਾਓ। ਮੈਨੂੰ ਤਾਂ ਮੈਂ ਸਹੁੰ ਲੱਗੇ, ਮੈਂ ਮਤਲਬ ਆਪਣੀ ਉੱਥੇ ਤੋਹੀਨ ਕਰਾਉਣਾ ਜਾਣਾ ਹੀ ਨਹੀਂ ਚਾਹੁੰਦਾ, ਇਹਨਾਂ ਦੇ ਮੱਥੇ ਨਹੀਂ ਲੱਗਣਾ ਚਾਹੁੰਦਾ। ਅਗਰ ਵਾਹਿਗੁਰੂ ਨੇ, ਪਰਮਾਤਮਾ ਨੇ ਮੌਕਾ ਦਿੱਤਾ, ਸਮਾਂ ਬਦਲੇਗਾ, ਸਰਕਾਰਾਂ ਬਦਲਣਗੀਆਂ, ਇਹ ਸਾਰੀਆਂ ਗੱਲਾਂ ਇਹਨਾਂ ਨੂੰ ਅਕਾਊਂਟੇਬਲ ਹੋਲਡ ਕਰਨਾ ਪਵੇਗਾ, ਹੋਲਡ ਹੋਣਾ ਪਵੇਗਾ। ਇਹ ਸਾਰੀਆਂ ਗੱਲਾਂ ਦਾ ਲੋਕੀ ਇੱਥੇ ਜਵਾਬ ਮੰਗਣਗੇ। 3 ਸਾਲਾਂ 'ਚ ਪਿਛਲੇ ਅੱਜ ਪਿੰਡਾਂ 'ਚ ਇੱਕ ਨਵੇਂ ਪੈਸੇ ਦਾ ਕੰਮ ਨਹੀਂ ਹੋਇਆ ਮੇਰੇ ਵੀਰੋ, ਇੱਕ ਨਵੇਂ ਪੈਸੇ ਦਾ ਮੈਂ ਕਹਿ ਰਿਹਾ, ਗ੍ਰਾਂਟ ਨਹੀਂ ਕਿਤੇ ਲੱਗੀ। ਔਰ ਅੱਜ ਤੱਕ 4 ਮਹੀਨੇ ਹੋ ਗਏ ਪੰਚਾਇਤਾਂ ਦੀਆਂ ਚੋਣਾਂ ਹੋਈਆਂ ਨੂੰ, ਸਰਪੰਚਾਂ ਬਣੇ, ਪੰਚਾਇਤਾਂ ਨੂੰ ਕੰਮ ਕਰਨ ਨਹੀਂ ਦੇ ਰਹੇ ਹੈਗੇ। ਮੇਰੇ ਇਲਾਕੇ ਭੁਲੱਥ ਚੋਂ ਨਹੀਂ, ਸਾਰੇ ਪੰਜਾਬ ਚੋਂ ਮੈਨੂੰ ਲੰਬੀ ਚੋਂ ਇੱਕ ਦਿਨ ਆਇਆ, ਯੁੱਧਵੀਰ ਉਹਦਾ ਨਾਂ ਨੌਜਵਾਨ ਦਾ, ਸਰਪੰਚ ਬਣਿਆ ਵਾ, ਕਹਿੰਦਾ ਸਾਨੂੰ ਜੀ ਕਾਰਵਾਈ ਰਜਿਸਟਰ ਨਹੀਂ ਦਿੱਤਾ ਜਾ ਰਿਹਾ, ਸਾਨੂੰ ਮਤੇ ਪਾਉਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ। ਅੱਜ ਹੀ ਸਵੇਰੇ ਮੈਨੂੰ ਖਾਨਪੁਰ ਪਿੰਡ ਤੋਂ ਇੱਕ ਸਾਡਾ ਨੌਜਵਾਨ ਬਣਿਆ ਹਰਿੰਦਰ, ਉਹਦੀ ਵਾਈਫ ਬਣੀ ਸਰਪੰਚ, ਉਹ ਕੋਲੋਂ ਪੈਸੇ ਲਾ ਰਹੇ ਨੇ, ਉਹਦੇ ਡੋਂਗਲ ਨਹੀਂ ਤਿਆਰ ਕੀਤੇ ਜਾ ਰਹੇ, ਉਹਨਾਂ ਨੂੰ ਪੇਮੈਂਟ ਕਰਨ ਦਾ ਅਧਿਕਾਰ ਨਹੀਂ ਦਿੱਤਾ ਜਾ ਰਿਹਾ। ਯਾਰ, ਕਿਹੋ ਜਿਹੀ ਜਮਹੂਰੀਅਤ 'ਚ ਪੈ ਗਏ ਆਪਾਂ? ਸਾਰੀਆਂ ਪੰਚਾਇਤਾਂ ਹਾਰੇ ਤੇ ਕਬਜ਼ਾ ਕਰਨਾ ਚਾਹੁੰਦੇ ਆ ਧੱਕੇ ਦੇ ਨਾਲ, ਸਾਰੀਆਂ ਕਾਰਪੋਰੇਸ਼ਨਾਂ, ਨਗਰ ਪੰਚਾਇਤਾਂ ਹਾਰੇ ਤੇ ਪੁਲਿਸ ਦੇ ਸਹਾਰੇ ਝੂਠੇ ਪਰਚੇ ਦਰਜ ਕਰਕੇ ਕੌਂਸਲਰਾਂ ਤੇ, ਤੇ ਉਹਦੇ ਪ੍ਰਧਾਨ ਆਪਣੇ ਬਣਾਉਣਾ ਚਾਹੁੰਦੇ ਨੇ। ਇਹ ਕਿੱਥੋਂ ਦਾ ਨਵਾਂ ਮਾਡਲ ਲਿਆਂਦਾ ਤੁਸੀਂ ਦਿੱਲੀ ਦਾ? ਅਸੀਂ ਨਹੀਂ ਚਾਹੁੰਦੇ ਇਦਾਂ ਦਾ ਦਿੱਲੀ ਦੁੱਲੀ ਦਾ ਮਾਡਲ। ਅਸੀਂ ਚਾਹੁੰਦੇ ਹਾਂ ਆਪਣੇ ਪੰਜਾਬ ਦਾ ਮਹਾਰਾਜਾ ਰਣਜੀਤ ਸਿੰਘ ਦਾ ਮਾਡਲ। ਸਾਡੇ ਗੁਰੂ ਸਾਹਿਬਾਨ ਨੇ ਜੋ ਕੁਰਬਾਨੀਆਂ ਕੀਤੀਆਂ, ਜੋ ਇੱਥੇ ਖੂਨ ਡੁੱਲ੍ਹਿਆ, ਸਾਨੂੰ ਸਾਡਾ ਮਾਡਲ ਦੇ ਨਾਲ ਪੰਜਾਬ ਨੂੰ ਚੱਲ ਲੈਣ ਦਿਓ। ਮਤ ਗਲਾ ਘੁੱਟੋ ਲੋਕਾਂ ਦਾ ਇਸ ਪੱਧਰ ਦੇ ਉੱਤੇ ਪੁਲਿਸ ਦੇ ਰਾਹੀਂ। ਔਰ ਮੇਰੀ ਪੁਲਿਸ ਵਾਲਿਆਂ ਨੂੰ ਵੀ ਬੇਨਤੀ ਆ, ਤੁਸੀਂ ਕਨਸਟੀਟਿਊਸ਼ਨ ਦੇ ਨੂੰ ਜਵਾਬਦੇਹ ਹੋ, ਤੁਸੀਂ ਵਰਦੀਆਂ ਪਾਈਆਂ ਯਾਰੋ, ਲੱਖ ਲੱਖਾਂ ਰੁਪਏ ਤੁਸੀਂ ਤਨਖਾਹ ਲੈਂਦੇ ਆ, ਟੁਚੀਅਲ ਬੰਦਿਆਂ ਦੇ ਕਹਿ ਕੇ ਤੇ ਲੋਕਾਂ ਦੇ ਝੂਠੇ ਪਰਚੇ ਦਰਜ ਕਿਉਂ ਕਰਦੇ ਹੋ ਯਾਰ ਤੁਸੀਂ? ਤੁਸੀਂ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗੀਆਂ, ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਟੰਗੀਆਂ। ਅੱਜ ਅਗਰ ਉਹ ਦੋਨੋਂ ਜੀਂਦੇ ਹੁੰਦੇ, ਉਹਨਾਂ ਦੀ ਆਤਮਾ ਅੱਜ ਵੀ ਰੋਂਦੀ ਹੋਣੀ ਤੇ ਉਹਨਾਂ ਨੇ ਰੋਂਦੇ ਹੋਣਾ ਸੀਗਾ ਕਿ ਸਾਡੀਆਂ ਫੋਟੋਆਂ ਟੰਗ ਕੇ ਤੇ ਪਰਚੇ ਤੁਸੀਂ ਦਰਜ ਕਰਦੇ ਹੋ ਮਨਿੰਦਰਜੀਤ ਸਿੰਘ ਸਿੱਧੂ ਵਰਗੇ ਆਜ਼ਾਦ ਮੀਡੀਆ ਦੇ ਲੋਕਾਂ ਦੇ ਉੱਤੇ। ਤੁਸੀਂ ਆਪਣੇ ਆਪੋਜੀਸ਼ਨ ਦੇ ਲੋਕਾਂ ਦੇ ਉੱਤੇ ਪਰਚੇ ਪੁਲਿਸ ਦਾ ਸਹਾਰਾ ਲੈ ਕੇ ਦਰਜ ਕਰਦੇ ਹੋ। ਆਓ ਸਾਹਮਣੇ ਮੈਦਾਨ 'ਚ ਖੇਡੀਏ ਨਾ। ਤੁਸੀਂ ਮੈਦਾਨ 'ਚ ਤਾਂ ਹਾਰ ਚੁੱਕੇ ਹੋ, ਲੋਕ ਸਭਾ ਦੀਆਂ 13 ਸੀਟਾਂ ਚੋਂ 10 ਸੀਟਾਂ ਹਾਰ ਚੁੱਕੇ ਹੋ, ਤੁਹਾਨੂੰ ਮੈਦਾਨ 'ਚ ਲੋਕਾਂ ਨੇ ਹਰਾ ਦਿੱਤਾ ਵਾ। ਦਿੱਲੀ ਤੁਹਾਡਾ ਜਲੂਸ ਕੱਢ ਕੇ ਰੱਖ ਦਿੱਤਾ, ਮਤਲਬ ਕੇਜਰੀਵਾਲ ਖੁਦ ਹਾਰ ਗਿਆ, ਸਿਸੋਡੀਆ ਖੁਦ ਹਾਰ ਗਿਆ, ਫਿਰ ਵੀ ਤੁਸੀਂ ਕੋਈ ਸਬਕ ਸਿੱਖਣ ਨੂੰ ਤਿਆਰ ਨਹੀਂ ਕਿ ਅਸੀਂ ਕੋਈ ਆਪਣੇ ਅੰਦਰ ਝਾਤ ਮਾਰੀਏ, ਕੋਈ ਇਸ ਨੂੰ ਕਰੈਕਸ਼ਨ ਕਰੀਏ, ਇੰਨੀ ਜ਼ਿਆਦਤੀ ਨਾ ਕਰੀਏ, ਇੰਨਾ ਪੰਜਾਬ ਦਾ ਪੈਸਾ ਨਾ ਲੁੱਟੀਏ, ਇੰਨਾ ਪੰਜਾਬ ਦਾ ਪੈਸਾ ਬਰਬਾਦ ਨਾ ਕਰੀਏ। ਕੋਈ ਸਬਕ ਨਹੀਂ ਸਿੱਖਿਆ। ਮੇਰੀ ਬਠਿੰਡਾ ਦੇ ਐਸਐਸਪੀ ਨੂੰ ਬੇਨਤੀ ਹੈ ਔਰ ਡੀਜੀਪੀ ਪੰਜਾਬ ਪੁਲਿਸ ਨੂੰ ਪਰਸਨਲ ਰਿਕੁਐਸਟ ਹੈ ਕਿ ਪਲੀਜ਼ ਤੁਸੀਂ ਇੰਟਰਵੀਨ ਕਰੋ ਔਰ ਇਦਾਂ ਦਾ ਨਜਾਇਜ਼, ਬੋਗਸ, ਝੂਠਾ, ਬੇਤੁਕਾ, ਬੇਬੁਨਿਆਦ ਪਰਚਾ ਜਿਹੜਾ ਸਿਰਫ ਮਨਿੰਦਰਜੀਤ ਸਿੰਘ ਸਿੱਧੂ ਨੂੰ ਧਮਕਾਉਣ ਵਾਸਤੇ ਤੁਸੀਂ ਦਰਜ ਕੀਤਾ, ਇਹ ਵਾਪਸ ਹੋਣਾ ਚਾਹੀਦਾ, ਇਹ ਖਤਮ ਹੋਣਾ ਚਾਹੀਦਾ। ਨਹੀਂ ਕਰੋਗੇ ਤਾਂ ਫਿਰ ਮੈਂ ਲਾਈਕ ਮਾਈਂਡਡ ਸਾਰੀ ਜਿਹੜੇ ਪੰਜਾਬ ਦੀਆਂ ਜਿੰਨੀਆਂ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ, ਮੇਰੀ ਉਹਨਾਂ ਨੂੰ ਬੇਨਤੀ ਕਿ ਆਓ ਆਪਾਂ ਪਲਾਨ ਕਰੀਏ ਕੋਈ ਔਰ ਆਪਾਂ ਇੱਕ ਕਾਲ ਦਈਏ ਔਰ ਕਾਲ ਦੇ ਕੇ ਫਿਰ ਬਠਿੰਡੇ ਦੇ ਵਿੱਚ ਜਿਹੜਾ ਡੀਸੀ ਆਫਿਸ ਜਾਂ ਐਸਐਸਪੀ ਆਫਿਸ, ਉਹਦੇ ਮੂਹਰੇ ਇੱਕ ਪ੍ਰੋਟੈਸਟ ਕਰੀਏ। ਮੈਨੂੰ ਯਾਦ ਆ, ਆਪਣੇ ਬਹੁਤ ਅੱਛੀ ਕਾਲ ਦਿੱਤੀ ਸੀ ਉਸ ਵਕਤ ਪਿਆਰੇ ਲਾਲ ਗਰਗ ਜੀ ਨੇ, ਮਾਲਵਿੰਦਰ ਸਿੰਘ ਮਾਲੀ ਦੀ ਜੇਲ੍ਹ ਦੇ ਬਾਹਰ ਉੱਥੇ ਪਟਿਆਲੇ ਮੈਂ ਵੀ ਗਿਆ ਸੀਗਾ ਉੱਥੇ। ਜਾਂ ਫਿਰ ਇਦਾਂ ਦੀ ਕਾਲ ਦਿੰਨੇ ਆ ਤੇ ਸਾਰੇ ਇਕੱਠੇ ਹੋ ਕੇ ਤੇ ਆਪਣੇ ਮੀਡੀਆ ਨੂੰ ਘੱਟੋ ਘੱਟ ਜਿਹੜਾ ਉਹਨੂੰ ਆਜ਼ਾਦ ਕਰਾ ਲਈਏ। ਇਹਨਾਂ ਨੇ ਮੀਡੀਆ ਨੂੰ ਇਸ ਵੇਲੇ ਬਿਲਕੁਲ ਕੁਚਲ ਕੇ ਰੱਖ ਦਿੱਤਾ। ਅਵਲ ਤਾਂ ਸਾਰਿਆਂ ਦੀ ਆਵਾਜ਼ ਕੁਚਲੀ ਹੋਈ ਹੈ, ਲੇਕਿਨ ਮੀਡੀਆ ਦੀ ਆਵਾਜ਼ ਕੁਚਲਣਾ ਮੈਂ ਸਮਝਦਾ ਕਿ ਇਹ ਬਹੁਤ ਮੰਦਭਾਗਾ ਪੰਜਾਬ ਵਾਸਤੇ, ਔਰ ਅਸੀਂ ਆਪਣੇ ਮੀਡੀਆ ਨੂੰ ਬਚਾਉਣ ਵਾਸਤੇ ਹਰ ਮੁਮਕਿਨ ਕੋਸ਼ਿਸ਼ ਕਰਾਂਗੇ। ਅਗਰ ਗੱਲਾਂ ਠੀਕ ਲੱਗੀਆਂ ਤੇ ਕਾਈਂਡਲੀ ਪਲੀਜ਼ ਸਾਰਿਆਂ ਨਾਲ ਸ਼ੇਅਰ ਕਰਨਾ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।